ਜੱਟਾਂ ਦਾ ਇਤਿਹਾਸਕ ਪਿਛੋਕੜ ਜਿਹੜਾ ਹੈ, ਉਹਦੇ ਵਿੱਚ ਜਿਹੜੇ ਉਹ ਕਿੱਥੇ ਕਿੱਥੇ ਉਹਨਾਂ ਦੇ ਜਿਹੜੇ ਸੀ ਇਤਿਹਾਸ ਕੀ ਸੀ। ਜਿਹੜੀ ਜੱਟ ਹਨ, ਜੱਟ ਕੌਮ ਪੰਜਾਬ ਦੀ, ਇਹਨਾਂ ਦੇ ਬਹੁਤ ਸਾਰੇ ਜਿਹੜੇ ਉਹ ਗੋਤ ਅੱਗੇ ਹੋਏ ਹਨ। ਸੋ ਉਹਨਾਂ ਦੇ ਜਿਹੜੇ ਕੁਲਾਰ ਗੋਤ ਦੀ ਅੱਜ ਅਸੀਂ ਜਿਹੜੀ ਦੱਸਦੇ ਹਾਂ, ਇਹ ਭੱਟੀ ਰਾਜਪੂਤਾਂ ਵਿੱਚੋਂ ਸਨ। ਭੱਟੀ ਆਪਣਾ ਪਿਛੋਕੜ ਪੰਜਾਬ, ਜੈਸਲਮੇਰ ਅਤੇ ਅਫਗਾਨਿਸਤਾਨ ਦੇ ਗਜ਼ਨੀ ਖੇਤਰ ਦੱਸਦੇ ਹਨ। ਭੱਟੀ ਦੇ ਦੋ ਪੁੱਤਰ ਮਸੂਰ ਰਾਓ ਤੇ ਜੰਗਲ ਰਾਓ ਹੋਏ। ਸਾਰਨ ਜੱਟ ਮਸੂਰ ਰਾਓ ਦੀ ਵੰਸ਼ ਵਿੱਚੋਂ ਹਨ। ਮੰਗਲ ਰਾਓ ਦੀ ਵੰਸ਼ ਵਿੱਚੋਂ ਕੁਲਾਰ ਜੱਟ ਹਨ। ਮੰਗਲ ਰਾਓ ਇੱਕ ਬੜਾ ਹੀ ਬਲਵਾਨ ਤੇ ਨਿਡਰ ਯੋਧਾ ਸੀ। ਉਸ ਦਾ ਸਰਸੇ ਵਿੱਚ ਇੱਕ ਕਿਲ੍ਹਾ ਸੀ ਜੋ ਹੁਣ ਵੀ ਖਸਤਾ ਹਾਲਤ ਵਿੱਚ ਹੈ। ਕਿਸੇ ਕਾਰਨ ਮੰਗਲ ਰਾਓ ਨੂੰ ਆਪਣੀ ਜਾਨ ਬਚਾ ਕੇ ਆਪਣੇ ਹੀ ਰਾਜ ਵਿੱਚੋਂ ਭੱਜਣਾ ਪਿਆ ਸੀ। ਉਹ ਆਪਣੇ ਲੜਕੇ ਇੱਕ ਬਾਣੀਏ ਮਿੱਤਰ ਪਾਸ ਛੱਡ ਗਿਆ ਸੀ। ਉਸਦੇ ਪੁੱਤਰਾਂ ਨੇ ਵੱਡੇ ਹੋ ਕੇ ਜੱਟ ਬਰਾਦਰੀ ਵਿੱਚ ਵਿਆਹ ਕਰਾਏ। ਉਹਨਾਂ ਦੇ ਪੁੱਤਰ ਕਲੋਰੀਆ ਨਾਮ ਦੇ ਨਾਮ ਕੁਲਾਰ, ਮੁੰਡਾ ਨਾਮ ਤੇ ਮੰਡ, ਯਾਨੀ ਕਿ ਮੰਡਾ ਨਾਮ ਤੇ ਮੰਡ ਤੇ ਸਿਉਰਾ ਨਾਮ ਤੇ ਸਿਉਰਾਣ ਨਵੇਂ ਗੋਤ ਪ੍ਰਚਲਿਤ ਹੋਏ। ਪੰਜਾਬ ਵਿੱਚ ਕੁਲਾਰ ਜਿਹੜਾ ਸੀਗਾ, ਉਸ ਨਾਮ ਦੇ ਕਈ ਪਿੰਡ ਆਬਾਦ ਹਨ। ਮੁਕਤਸਰ ਦੇ ਇਲਾਕੇ ਵਿੱਚ ਮਹਿਣਾ ਤੇ ਮਿੰਡੂ ਢੱਡੇ ਨਾਲ ਮਿੱਡੂ ਖੇੜਾ ਇਹਨਾਂ ਦੇ ਪ੍ਰਸਿੱਧ ਪਿੰਡ ਹਨ। ਅਬੋਹਰ ਵਿੱਚ ਵੀ ਕੁਲਾਰ ਨਾਮ ਦਾ ਇੱਕ ਪਿੰਡ ਹੈ। ਲੁਧਿਆਣੇ ਵਿੱਚ ਇੱਕ ਕੁਲਾਰ ਨਾਮ ਦਾ ਪਿੰਡ ਹੈ। ਲੁਧਿਆਣੇ ਦੇ ਕਈ ਪਿੰਡਾਂ ਵਿੱਚੋਂ ਕੁਲਾਰ ਦੇ ਘਰ ਹਨ। ਲੁਧਿਆਣੇ ਤੋਂ ਅੱਗੇ ਕੁਝ ਕੁਲਾਰ ਜੱਟ ਅੰਮ੍ਰਿਤਸਰ, ਗੁਰਦਾਸਪੁਰ ਵੱਲ ਵੀ ਚਲੇ ਗਏ। ਕੁਲਾਰ ਜੱਟ ਰੋਪੜ ਖੇਤਰ ਵਿੱਚ ਵੀ ਕਾਫੀ ਹਨ। ਜਲੰਧਰ ਦੇ ਸੰਸਾਰਪੁਰ ਕੁਲਾਰ ਜੱਟਾਂ ਦਾ ਦੁਆਬੇ ਦਾ ਬਹੁਤ ਹੀ ਪ੍ਰਸਿੱਧ ਪਿੰਡ ਹੈ। ਇੱਕ ਕੁਲਾਰ ਜੱਟ ਪਿੰਡ ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਵਿੱਚ ਵੀ ਹੈ। ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਵਿੱਚ ਵੀ ਵੱਡੀਆਂ ਕੁਲਾਰਾਂ ਪਿੰਡ ਕੁਲਾਰ ਜੱਟਾਂ ਦਾ ਹੀ ਹੈ। ਮਾਲਵੇ ਵਿੱਚ ਜੱਟ ਕੁਲਾਰ ਕਾਫੀ ਹਨ। ਕੁਲਾਰਾਂ ਪਿੰਡ ਰੋਪੜ ਵਿੱਚ ਵੀ ਹੈ ਤੇ ਸੰਗਰੂਰ ਜੀਂਦ ਵਿੱਚ ਕੁਲਾਰਾਂ ਦੇ ਸਿੱਧੂ ਸਿੱਧ ਦੀ ਕੁਲਾਰ ਖਾਸ ਵਿੱਚ ਸਮਾਧ ਹੈ। ਇਹਨਾਂ ਦਾ ਸਿੱਧ ਇੱਕ ਤਰਖਾਣ ਦੇ ਹੱਥੋਂ ਕਤਲ ਹੋ ਗਿਆ ਸੀ, ਇਸ ਲਈ ਇਹ ਤਰਖਾਣ ਤਰਖਾਣਾਂ ਨੂੰ ਘਿਓ ਤੇ ਪਸ਼ੂ ਨਹੀਂ ਵੇਚਦੇ। ਪੰਜਾਬ ਵਿੱਚ ਸਾਰੇ ਕੁਲਾਰ ਸਿੱਖ ਹਨ। ਹਰਿਆਣੇ ਅਤੇ ਰਾਜਸਥਾਨ ਵਿੱਚ ਕੁਲਾਰ ਹਿੰਦੂ ਜਾਟ ਵੀ ਹਨ। ਸਮੁੱਚੇ ਪੰਜਾਬ ਵਿੱਚ ਕੁਲਾਰਾਂ ਦੀ ਗਿਣਤੀ ਘੱਟ ਹੀ ਹੈ। ਦੁਆਬੇ ਦੇ ਕੁਲਾਰ ਅਮਰੀਕਾ ਅਤੇ ਕੈਨੇਡਾ ਆਦਿ ਬਾਹਰਲੇ ਦੇਸ਼ਾਂ ਵਿੱਚ ਕਾਫੀ ਵਸਦੇ ਹਨ। ਹੋਰ ਜੱਟਾਂ ਵਾਂਗ ਕੁਲਾਰ ਵੀ ਅੱਖੜ ਤੇ ਲੜਾਕੂ ਹੁੰਦੇ ਹਨ। ਦੁਸ਼ਮਣੀ ਨੂੰ ਕਦੇ ਨਹੀਂ ਭੁੱਲਦੇ ਤੇ ਚੰਗੇ ਕਿਸਾਨ ਤੇ ਵਧੀਆ ਖਿਡਾਰੀ ਹਨ। ਕੁਲਾਰਾਂ ਨੂੰ ਕੁਲਾਰ ਵੀ ਵੀ ਕਿਹਾ ਜਾਂਦਾ ਹੈ। ਇਹ ਜਾਣੀ ਕਿ ਔਂਕੜ ਨਾਲ ਤੇ ਕਨੌੜੇ ਨਾਲ ਵੀ ਹੋ ਦੋਨੇ ਤਰ੍ਹਾਂ ਹੀ ਇਸ ਦਾ ਜਿਹੜਾ ਹੈ ਇਹ ਗੋਤ ਨੂੰ ਕਿਹਾ ਜਾਂਦਾ ਹੈ, ਕੁਲਾਰ ਜਾਂ ਕੋਲਾਰ। ਇਹ ਸੀਗੀ ਕੁਲਾਰ ਕੁਲਾਰਾਂ ਬਾਰੇ। ਅੱਗੇ ਹੈਗਾ ਹਰੀ ਗੋਤ ਜਿਹੜੇ ਹੈ ਹਰੀ, ਇਹ ਜੱਟਾਂ ਦਾ ਛੋਟਾ ਜਿਹਾ ਗੋਤ ਹੈ। ਇਸ ਦੇ ਮੋਢੀ ਦਾ ਨਾਮ ਹਰੀ ਸੀ, ਜੋ ਕਿ ਰਾਜੇ ਜਗਦਊ ਪਰਮਾਰ ਦੀ ਬੰਸ ਵਿੱਚੋਂ ਸੀ। ਹਰੀ ਗੋਤ ਦੇ ਲੋਕ ਸ਼ਾਦ ਜਿਹੜੀ ਸ਼ਾਦੀ ਹਰੀ ਦੇ ਸਥਾਨ ਤੇ ਦੀਵਾਲੀ ਨੂੰ ਆਪਣੇ ਜਠੇਰੇ ਦੇ ਨਾਮ ਤੇ ਇੱਕ ਛੱਪੜ ਵਿੱਚੋਂ ਮਿੱਟੀ ਕੱਢਦੇ ਹਨ। ਇਹ ਹਰੀ ਗੋਤ ਦੇ ਜਿਹੜੇ ਲੋਕ ਰਿਆਸਤ ਜੀਂਦ ਵਿੱਚ ਕਾਫੀ ਸਨ। ਸੰਗਰੂਰ ਅਤੇ ਅਤੇ ਪਟਿਆਲਾ ਇਲਾਕੇ ਵਿੱਚ ਵੀ ਹਰੀ ਗੋਤ ਦੇ ਜੱਟ ਕਾਫੀ ਪਿੰਡਾਂ ਵਿੱਚ ਆਬਾਦ ਹਨ। ਮੁਕਤਸਰ ਵਿੱਚ ਜਿਹੜਾ ਮਾਣੀ ਖੇੜਾ, ਬਠਿੰਡੇ ਵਿੱਚ ਤਰਖਾਣ ਖਵਾਲਾ, ਤਹਿਸੀਲ ਮਲੇਰਕੋਟਲਾ ਵਿੱਚ ਰੁੜਕੀ ਖੁਰਦ ਤੇ ਜ਼ਿਲ੍ਹਾ ਰੋਪੜ ਵਿੱਚ ਬੰਤਾ ਆਦਿ ਬੱਤਾ ਆਦਿ ਹਰੀ ਗੋਤ ਦੇ ਜਿਹੜੇ ਪ੍ਰਸਿੱਧ ਪਿੰਡ ਹਨ। ਵਿੱਦਿਆ ਦੀ ਘਾਟ ਕਾਰਨ ਹਰੀ ਗੋਤ ਦੇ ਜੱਟਾਂ ਨੇ ਬਹੁਤ ਉੱਨਤੀ ਨਹੀਂ ਕੀਤੀ, ਐਜੂਕੇਸ਼ਨਲ ਨਹੀਂ ਸਨ। ਪੰਜਾਬ ਵਿੱਚ ਹਰੀ ਗੋਤ ਦੇ ਜੱਟਾਂ ਦੀ ਗਿਣਤੀ ਬਹੁਤ ਹੀ ਘੱਟ ਹੈ। ਹਰੀ ਜੱਟਾਂ ਦਾ ਉੱਘਾ ਪਿੰਡ ਸ਼ਾਦੀ ਹਰੀ ਸੰਗਰੂਰ ਜ਼ਿਲ੍ਹੇ ਦੇ ਧਨੌਲਾ ਖੇਤਰ ਵਿੱਚ ਰਾਏ ਧਰਾਣਾ ਪਿੰਡ ਦੇ ਨਜ਼ਦੀਕ ਹੀ ਹੈ। ਹਰੀ ਗੋਤ ਦੇ ਜੱਟ ਬਹੁਤੇ ਮਾਲਵੇ ਵਿੱਚ ਹਨ। ਰੋਸ਼ਨਪੁਰੀਆ ਜੋਗੀਆਂ ਦੇ ਪਾਸ ਪਿੰਡ ਮਹਿਤਾਬਗੜ੍ਹ ਵਿੱਚ ਹਰੀ ਗੋਤ ਦੇ ਕੁਝ ਲੋਕ ਵਸਦੇ ਹਨ। ਇਹ ਸਾਰੇ ਜੱਟ ਸਿੱਖ ਹਨ। ਹਰੀ ਪਰਮਾਰਾਂ ਦਾ ਉਪਗੋਤ ਹੈ। ਅਸਲ ਵਿੱਚ ਰਾਜਪੂਤ ਇਹ ਹਿੰਦੂ ਧਰਮ ਦੀ ਰੱਖਿਆ ਲਈ ਬ੍ਰਾਹਮਣੀ ਰਸਮਾਂ ਅਨੁਸਾਰ ਜੱਟਾਂ ਦੇ ਜੱਟਾਂ ਅਤੇ ਗੁੱਜਰਾਂ ਵਿੱਚੋਂ ਹੀ ਬਣੇ ਹਨ। ਹਰੀ ਗੋਤ ਦੇ ਲੋਕ ਬਹੁਤ ਬਹੁਤੇ ਜਿਹੜੇ ਸੰਗਰੂਰ ਤੇ ਮੁਲਤਾਨ ਵਿੱਚ ਆਬਾਦ ਸਨ। ਪਰਮਾਰ ਜੱਟ ਵੀ ਹੁੰਦੇ ਹਨ ਤੇ ਰਾਜਪੂਤ ਵੀ, ਯਾਨੀ ਇਹਨਾਂ ਵਿੱਚੋਂ ਹਨ। ਪਰਮਾਰ ਵੀ ਜੱਟਾਂ ਦਾ ਬਹੁਤ ਹੀ ਪ੍ਰਾਚੀਨ ਕਬੀਲਾ ਹੈ ਤੇ ਰਾਜਪੂਤਾਂ ਤੇ ਜੱਟਾਂ ਦਾ ਵਿਰਸਾ ਤੇ ਸੱਭਿਆਚਾਰ ਸੱਭਿਆਚਾਰਕ ਸਾਂਝ ਹੈ। ਹਰੀ ਗੋਤ ਦਾ ਬਹੁਤ ਹੀ ਜਿਹੜਾ ਉੱਘਾ ਨਹੀਂ ਹੈ, ਯਾਨੀ ਕਿ ਛੋਟਾ ਗੋਤ ਹੈ। ਇਹ ਸੀਗਾ ਹਰੀ ਗੋਤ। ਅੱਗੇ ਹੈ ਜੱਟਾਂ ਦੀ ਜਿਹੜੀ ਗੋਤ ਸੀਗੀ ਹੁੰਦਲ ਗੋਤ ਬਾਰੇ, ਉਹਨਾਂ ਦੇ ਜਿਹੜੇ ਪਿਛੋਕੜ ਸਨ। ਜੱਟਾਂ ਦੇ ਜਿਹੜੇ ਬਹੁਤੇ ਗੋਤ ਚੰਦਰ ਬੰਸ ਵਿੱਚੋਂ ਹਨ, ਜਿਹੜੇ ਹੁੰਦਲ। ਸੂਰਜਵੰਸ਼ੀ ਜੱਟ ਬਹੁਤ ਘੱਟ ਹਨ। ਹੁੰਦਲ ਜੱਟਾਂ ਦਾ ਇੱਕ ਛੋਟਾ ਜਿਹਾ ਗੋਤ ਹੈ। ਇਹ ਸੂਰਜਵੰਸ਼ੀ ਹਨ। ਇਹਨਾਂ ਦਾ ਵਡੇਰਾ ਸਰਬ ਉੱਤਰ ਪ੍ਰਦੇਸ਼ ਵਿੱਚ ਅਯੁੱਧਿਆ ਇਲਾਕੇ ਵਿੱਚ ਚੱਲ ਕੇ ਉੱਥੋਂ ਚੱਲ ਕੇ ਮਾਲਵੇ ਵਿੱਚ ਆਇਆ। ਫਿਰ ਕਾਫੀ ਸਮੇਂ ਮਗਰੋਂ ਅੰਮ੍ਰਿਤਸਰ ਖੇਤਰ ਵਿੱਚ ਚਲਾ ਗਿਆ। ਮਾਲਵੇ ਦੇ ਮੋਗੇ ਇਲਾਕੇ ਵਿੱਚ ਛੋਟਾ ਅਜੀਤ ਜਿਹੜਾ ਮੋਗਾ ਅਜੀਤ ਸਿੰਘ ਹੁੰਦਲਾਂ ਦੀ ਇੱਕ ਪੱਤੀ ਹੈ। ਸਲੀਣਾ ਪਿੰਡ ਵਿੱਚ ਵੀ ਹੁੰਦਲਾਂ ਦੇ ਕੁਝ ਘਰ ਹਨ। ਲੁਧਿਆਣਾ ਦੇ ਮਾਛੀਵਾੜਾ ਵਿੱਚ ਵੀ ਖੇਤਰਾਂ ਵਿੱਚ ਹੁੰਦਲ ਵਸਦੇ ਹਨ। ਫਤਿਹਗੜ੍ਹ ਸਾਹਿਬ ਵਿੱਚ ਵੀ ਗੁਰਦਨਪੁਰ ਵਿੱਚ ਤੇ ਦੁਲਵਾ ਹੁੰਦਲਾਂ ਦੇ ਬਹੁਤ ਹੀ ਪ੍ਰਸਿੱਧ ਪਿੰਡ ਹਨ। ਬਰਨਾਲੇ ਤੇ ਪਟਿਆਲੇ ਵਿੱਚ ਵੀ ਇਲਾਕੇ ਵਿੱਚ ਵੀ ਹੁੰਦਲ ਕਾਫੀ ਹਨ, ਜਿਹੜੇ ਜੱਟ ਹਨ।
ਦੁਆਬੇ ਵਿੱਚ ਹੁੰਦਲ ਬਹੁਤ ਘੱਟ ਹਨ। ਮਾਝੇ ਵਿੱਚ ਹੁੰਦਲ ਕਾਫੀ ਹਨ। ਮਾਝੇ ਵਿੱਚ ਜੰਡਿਆਲਾ ਗੁਰੂ ਅਤੇ ਨਵਾਂ ਹੁੰਦਲ ਆਦਿ ਹੁੰਦਲਾਂ ਦੇ ਕਈ ਪਿੰਡ ਹਨ। ਅੰਮ੍ਰਿਤਸਰ ਅਤੇ ਗੁਰਦਾਸਪੁਰ ਤੋਂ ਅੱਗੇ ਹੁੰਦਲ ਭਾਈਚਾਰੇ ਦੇ ਲੋਕ ਸਿਆਲਕੋਟ ਅਤੇ ਸਾਂਦਲਬਾਰ ਵਿੱਚ ਵੀ ਚਲੇ ਗਏ। ਸਾਂਦਲਬਾਰ ਵਿੱਚ ਬਹਿਨੋੜ ਪਿੰਡ ਮੁਸਲਮਾਨਾਂ ਹੁੰਦਲਾਂ ਦਾ ਇੱਕ ਉੱਘਾ ਪਿੰਡ ਹੈ। ਬਹੁਤੇ ਹੁੰਦਲ ਜੱਟ ਸਿੰਘ ਹੀ ਹਨ। ਸਿਆਲਕੋਟ ਦੇ ਇਲਾਕੇ ਵਿੱਚ ਵੀ ਕੁਝ ਹੁੰਦਲ ਸਿੱਖ ਹਨ ਅਤੇ ਕੁਝ ਜਿਹੜੇ ਮੁਸਲਮਾਨ ਬਣ ਗਏ। ਸਾਂਝੇ ਪੰਜਾਬ ਵਿੱਚ ਵੀ ਹੁੰਦਲ ਜੱਟਾਂ ਦੀ ਗਿਣਤੀ ਘੱਟ ਸੀ। ਸੰਤਾਲੀ ਤੋਂ ਬਾਅਦ ਭਾਰਤ ਦੇਸ਼ ਦੀ ਵੰਡ ਤੋਂ ਬਾਅਦ ਵੰਡ ਹੋਣ ਕਾਰਨ ਹੁੰਦਲ ਜੱਟ ਸਿੱਖ ਪੱਛਮੀ ਪੰਜਾਬ ਤੋਂ ਉੱਜੜ ਕੇ ਪੂਰਬੀ ਪੰਜਾਬ ਵਿੱਚ ਆ ਕੇ ਆਬਾਦ ਹੋ ਗਏ। ਕੁਝ ਹਰਿਆਣੇ ਵਿੱਚ ਚਲੇ ਗਏ। ਹੁੰਦਲ ਜੱਟਾਂ ਦਾ ਉੱਘਾ ਅਤੇ ਛੋਟਾ ਗੋਤ ਹੈ। ਇਹ ਟਾਂ ਟਾਂ ਟਾਵੇਂ ਟਾਵੇਂ ਜਿਹੜੇ ਸਾਰੇ ਪੰਜਾਬ ਵਿੱਚ ਫੈਲ ਗਏ। ਕੁਝ ਹੁੰਦਲ ਜਿਹੜੇ ਜੱਟ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਵਸ ਗਏ। ਹੁੰਦਲ ਜੱਟਾਂ ਦਾ ਜਿਹੜਾ ਉਹਨਾਂ ਜੱਟਾਂ ਵਾਂਗ ਮਾਘਾ ਕਬੀਲੇ ਦੇ ਲੋਕ ਵੀ ਮਗਧ ਯਾਨੀ ਬਿਹਾਰ ਤੋਂ ਉੱਠ ਕੇ ਬਹੁਤ ਦੂਰੋਂ ਆ ਕੇ ਹਰਿਆਣੇ ਵਿੱਚ ਵਸੇ। ਇਹ ਇੰਡੋ ਗ੍ਰੀਕ ਨਸਲ ਵਿੱਚੋਂ ਹਨ। ਹੁੰਦਲ ਜੱਟ ਆਰੀਆ ਹਨ, ਇਹ ਵੀ ਮੰਨਿਆ ਗਿਆ ਹੈ। ਸੋ ਇਹ ਸੀਗਾ ਹੁੰਦਲਾਂ ਹੁੰਦਲ ਗੋਤ ਬਾਰੇ ਉਹਨਾਂ ਦਾ ਪਿਛੋਕੜ। ਅੱਗੇ ਹੈ ਕੰਗ, ਕੰਗ ਗੋਤ। ਇਹਨਾਂ ਦੇ ਜਿਹੜੇ ਬਹੁਤੇ ਜੱਟ ਕਬੀਲੇ ਮੱਧ ਏਸ਼ੀਆ ਦੇ ਕੈਸਪੀਅਨ ਸਾਗਰ, ਅਰਾਲ ਸਾਗਰ, ਵੇਲਗਾ, ਸਾਇਰ ਦਰਿਆ, ਅਮੂ ਦਰਿਆ ਆਦਿ ਖੇਤਰਾਂ ਤੋਂ ਵਿੱਚ ਈਸਾ ਤੋਂ ਕਈ ਸੌ ਸਾਲ ਪਹਿਲਾਂ ਹੀ ਆਬਾਦ ਸਨ। ਇਹ ਪਸ਼ੂ ਪਾਲਦੇ ਤੇ ਖੇਤੀ ਕਰਦੇ ਸਨ। ਕੰਗ ਵੀ ਜੱਟਾਂ ਦਾ ਇੱਕ ਬਹੁਤ ਹੀ ਪੁਰਾਣਾ ਕਬੀਲਾ ਹੈ। ਇਹ ਮੱਧ ਏਸ਼ੀਆ ਦੇ ਦਰਿਆ ਸਾਇਰ ਤੇ ਅਰਾਲ ਸਾਗਰ ਖੇਤਰ ਤੋਂ ਆਪਣੇ ਪਸ਼ੂ ਚਾਰਦੇ ਤੇ ਘੋੜਿਆਂ ਉੱਪਰ ਸਵਾਰ ਹੋ ਕੇ ਈਸਵੀ ਸਦੀ ਤੋਂ ਅੱਠ ਸੌ ਸਾਲ ਪਹਿਲਾਂ ਕਈ ਦੇਸ਼ਾਂ ਵਿੱਚ ਘੁੰਮਦੇ ਹੋਏ ਬਲਖ ਤੋਂ ਭਾਰਤ ਆਏ। ਮੱਧ ਏਸ਼ੀਆ ਹੀ ਆਰੀਆ ਜਾਤੀ ਦਾ ਜਿਹੜਾ ਮੁੱਢਲਾ ਘਰ ਸੀ। ਮੱਧ ਏਸ਼ੀਆ ਤੋਂ ਆ ਕੇ ਆਰੀਆ ਜਾਤੀ ਦੇ ਲੋਕ ਵੀਹ ਦੇ ਲਗਭਗ ਦੇਸ਼ਾਂ ਵਿੱਚ ਘੁੰਮਦੇ ਫਿਰਦੇ ਭਾਰਤ ਵਿੱਚ ਆ ਅੱਜ ਤੋਂ ਚਾਰ ਹਜ਼ਾਰ ਸਾਲ ਪਹਿਲਾਂ ਆਏ, ਜਿਹੜੇ ਕੰਗ ਸਨ। ਇਹ ਲੋਕ ਵੱਖ-ਵੱਖ ਸਮੇਂ ਵੱਖ-ਵੱਖ ਕਬੀਲਿਆਂ ਦੇ ਰੂਪ ਵਿੱਚ ਭਾਰਤ ਵਿੱਚ ਅੱਜ ਤੋਂ ਚਾਰ ਹਜ਼ਾਰ ਪਹਿਲਾਂ ਆਏ। ਇਹ ਲੋਕ ਭਾਰਤ ਵਿੱਚ ਵੱਖ-ਵੱਖ ਕਬੀਲਿਆਂ ਦੇ ਰੂਪ ਵਿੱਚ ਆ ਕੇ ਆਬਾਦ ਹੋਏ। ਮੱਧ ਏਸ਼ੀਆ ਭਾਰਤ ਵਿੱਚ ਅੱਜ ਤੋਂ ਚਾਰ ਹਜ਼ਾਰ ਸਾਲ ਪਹਿਲਾਂ ਆਏ। ਮੱਧ ਏਸ਼ੀਆ ਦੇ ਕਈ ਕਬੀਲਿਆਂ ਦੇ ਗੋਤ ਹੁਣ ਵੀ ਜਿਹੜੇ ਰਲਦੇ ਹਨ। ਇੱਕ ਆਰੀਆ ਪੁਰਸ਼ ਮੰਨੂ ਨੇ ਹੀ ਆਰੀਆ ਜਾਤੀ ਦੀ ਵਰਨ ਵੰਡ ਕੀਤੀ, ਜੋ ਅਜੇ ਤੱਕ ਪ੍ਰਚਲਿਤ ਹੈ। ਮਹਾਭਾਰਤ ਦੇ ਸਮੇਂ ਕੰਗ ਭਾਰਤ ਵਿੱਚ ਆ ਕੇ ਵਸ ਚੁੱਕੇ ਸਨ। ਪਾਣੀ ਦੀ ਸਮੇਂ ਕੰਗ, ਮਲੀ, ਬਿਰਕ ਅਤੇ ਦਾਹੇ ਆਦਿ ਕਈ ਜੱਟ ਕਬੀਲੇ ਪੰਜਾਬ ਵਿੱਚ ਵਸਦੇ ਸਨ। ਇਹਨਾਂ ਤੋਂ ਤੰਗ ਆ ਕੇ ਪੰਜਾਬ ਦੇ ਕੁਝ ਕਬੀਲੇ ਮੱਧ ਭਾਰਤ ਵੱਲ ਚਲੇ ਗਏ। ਮੁਸਲਮਾਨ ਦੇ ਹਮਲਿਆਂ ਉਹਨਾਂ ਦੇ ਹਮਲਿਆਂ ਤੋਂ ਕਾਰਨ ਇਹ ਕਬੀਲੇ ਹੌਲੀ ਹੌਲੀ ਪੰਜਾਬ ਵਿੱਚ ਵਾਪਸ ਆ ਗਏ। ਕੰਗ ਸਾਕ ਬੰਸ ਵਿੱਚੋਂ ਹਨ। ਸੰਸਕ੍ਰਿਤ ਗ੍ਰੰਥਾਂ ਵਿੱਚ ਕੰਗਾਂ ਨੂੰ ਕੰਕ ਲਿਖਿਆ ਗਿਆ, ਕੱਕੇ ਕੱਕਾ, ਦੋ ਕੱਕੇ ਉੱਤੇ ਬਿੰਦੀ, ਕੰਕ, ਜਿਹੜੇ ਸੰਸਕ੍ਰਿਤ ਗ੍ਰੰਥਾਂ ਵਿੱਚ ਵੀ ਇਹਨਾਂ ਦਾ ਵਰਣਨ ਹੈ। ਕਿਸੇ ਸਮੇਂ ਇਹ ਗੁਜਰਾਤ, ਕਾਠੀਆਵਾੜ, ਦੱਖਣੀ ਮਹਾਭਾਰਤ, ਉਜੈਨ ਵਿੱਚ ਵੀ ਰਹੇ। ਉਜੈਨ ਤੋਂ ਅਯੁੱਧਿਆ ਤੇ ਦਿੱਲੀ ਵੱਲ ਆ ਗਏ। ਫਿਰ ਹੌਲੀ ਹੌਲੀ ਪੰਜਾਬ ਤੇ ਬਠਿੰਡਾ ਖੇਤਰ ਵਿੱਚ ਆ ਕੇ ਵਸੇ। ਕੰਗ ਉਹਦਾ ਜਿਹੜੇ ਮੋਢੀ ਕੰਗ ਸੀ, ਇਹਨਾਂ ਦਾ ਜਿਹੜਾ ਵੱਡਾ ਵਡੇਰਾ ਕੰਗ ਜੱਟ ਆਪਣਾ ਸੰਬੰਧ ਸ਼੍ਰੀ ਰਾਮਚੰਦਰ ਜੀ ਬੰਸ ਵਿੱਚ ਉਹਦੇ ਨਾਲ ਜੋੜਦੇ ਹਨ। ਜੋਗਰੇ ਨੂੰ ਆਪਣਾ ਵਡੇਰਾ ਮੰਨਦੇ ਹਨ। ਨੱਥ ਤੇ ਰਾਏ ਜੱਟ ਵੀ ਜੋਗਰੇ ਦੀ ਬੰਸ ਵਿੱਚੋਂ ਹਨ। ਕੰਗਾਂ ਨੇ ਬਠਿੰਡੇ ਦੇ ਖੇਤਰ ਤੇ ਕਬਜ਼ਾ ਕਰਕੇ ਕਾਂਗੜ ਨੂੰ ਆਪਣੀ ਰਾਜਧਾਨੀ ਬਣਾ ਲਿਆ ਸੀ। ਇਸ ਇਸ ਨੂੰ ਕੰਗ ਗੜ੍ਹ ਵੀ ਕਿਹਾ ਜਾਂਦਾ ਸੀ। ਉਹਨਾਂ ਨੇ ਇਸ ਪਿੰਡ ਨੂੰ ਬਰਬਾਦ ਕਰਕੇ ਥੇਹ ਬਣਾ ਦਿੱਤਾ। ਕੰਗ ਇਹ ਇਲਾਕਾ ਛੱਡ ਕੇ ਮੋਗੇ ਤੇ ਫਿਰੋਜ਼ਪੁਰ ਆ ਗਏ। ਫਿਰੋਜ਼ਪੁਰ ਵਿੱਚ ਕੰਗਾ ਪਾਸ, ਧਰਮਕੋਟ ਵਿੱਚ ਮਖੂ ਖੇਤਰ ਵਿੱਚ ਬੇਟ ਇਲਾਕੇ ਵਿੱਚ ਕਈ ਪਿੰਡ ਹਨ। ਕੁਝ ਕੰਗ ਲੁਧਿਆਣੇ ਵੱਲ ਚਲੇ ਗਏ ਤੇ ਲੁਧਿਆਣੇ ਵਿੱਚ ਬੋਦਲੀ, ਸਮਰਾਲਾ, ਬਰਹਾਲੀ, ਰਾਹੋਂ, ਮਾਜਰਾ ਆਦਿ ਕਈ ਕੰਗਾਂ ਦੇ ਪਿੰਡ ਹਨ। ਤੇ ਜਲੰਧਰ ਖੇਤਰ ਵਿੱਚ ਵੀ ਇਹਨਾਂ ਦੇ ਜਿਹੜੇ ਆ ਸਤਲੁਜ ਦੇ ਦੋਵੇਂ ਪਾਸੇ ਕੰਗ ਸ ਸਰਦਾਰਾਂ ਦੀਆਂ ਜਗੀਰਾਂ ਸਨ। ਡੱਲੇਵਾਲੀਆ ਦਾ ਜਾਂ ਮੁਖੀ ਤਾਰਾ ਸਿੰਘ ਕੰਗ ਸੀ। ਇਸ ਨੂੰ ਤਾਰਾ ਸਿੰਘ ਘੇਬਾ ਵੀ ਕਿਹਾ ਜਾਂਦਾ ਸੀ, ਕਿਉਂਕਿ ਇਸ ਨੇ ਇਕੱਲਿਆਂ ਹੀ ਬਹੁਤ ਹੀ ਨਿਡਰਤਾ ਨਾਲ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਤੇ ਰਾਤ ਨੂੰ ਹਮਲਾ ਕਰ ਦਿੱਤਾ ਸੀ। ਫਿਰ ਹਮਲਾ ਕਰਕੇ ਗਾਇਬ ਹੋ ਗਿਆ ਸੀ। ਇਸ ਤਰ੍ਹਾਂ ਇਸ ਕਾਰਨ ਤਾਰਾ ਸਿੰਘ ਕੰਗ ਦਾ ਨਾਉ ਗੈਬਾ ਤੋਂ ਬਦਲ ਕੇ ਘੇਬਾ ਘੱਗੇ ਨਾਲ ਰੱਖ ਦਿੱਤਾ ਗਿਆ ਸੀ। ਇਸ ਨੇ ਰਾਹੋਂ, ਘੁੰਗਰਾਲਾ, ਡੱਲਾ, ਧਰਮਕੋਟ ਦੇ ਕਿਲ੍ਹੇ ਜਿੱਤ ਕੇ ਆਪਣੇ ਚਾਰੇ ਪੁੱਤਰਾਂ ਨੂੰ ਦਿੱਤੇ। ਇਸ ਸਮੇਂ ਇਸ ਦੇ ਸਮੇਂ ਇਲਾਕਾ ਨਕੋਦਰ ਦੁਆਬਾ ਵਿੱਚ ਕੰਗ ਪਿੰਡ ਵਿੱਚ ਅਠਾਰਾਂ ਕੰਗ ਸਰਦਾਰਾਂ ਦੀ ਠਹਿਰ ਸੀ। ਇਹ ਪਿੰਡ ਦੇ ਸਤਲੁਜ ਦੇ ਰੋੜਾਂ ਕਾਰਨ ਹੋਏ ਨੁਕਸਾਨ ਕਾਰਨ ਇਹ ਸਰਦਾਰ ਆਪਣੀਆਂ ਜਗੀਰਾਂ ਛੱਡ ਕੇ ਚਲੇ ਗਏ। ਕੰਗ ਮੁੱਖ ਤੌਰ ਤੇ ਸਤਲੁਜ ਦੇ ਬਿਆਸ ਦੇ ਖੇਤਰਾਂ ਵਿੱਚ ਆਬਾਦ ਹੋਏ, ਉੱਥੇ ਰਹੇ। ਦੁਆਬੇ ਵਿੱਚ ਕੰਗ, ਮੁਬਾਰਕਪੁਰ, ਨਲੀਆਂ ਆਦਿ ਪਿੰਡ ਵਿੱਚ ਜੱਟਾਂ ਦੇ ਕਈ ਕੰਗ ਹਨ, ਪਿੰਡ ਹਨ। ਕਈ ਕੰਗ ਜੱਟ ਦੁਆਬੇ ਤੋਂ ਪਟਿਆਲਾ, ਅੰਬਾਰਾ ਅੰਬਾਲਾ ਤੇ ਰੋਹਤਕ ਵੀ ਵੀ ਚਲੇ ਗਏ। ਮਾਝੇ ਵਿੱਚ ਵੀ ਕੰਗ ਕਾਫੀ ਹਨ। ਤਰਨਤਾਰਨ ਵਿੱਚ ਵੀ ਇੱਕ ਪਿੰਡ ਜਿਹੜਾ ਉਹ ਕੰਗਾਂ ਦਾ ਹੈ। ਖਡੂਰ ਸਾਹਿਬ ਵਿੱਚ ਵੀ ਕੁਝ ਕੰਗ ਹਨ। ਕੁਝ ਕੰਗ ਲੋਕ ਜਿਹੜੇ ਉਹਨਾਂ ਨੂੰ ਗੜ੍ਹ ਗਜਨੀ ਤੋਂ ਆਏ ਕਹਿੰਦੇ ਹਨ। ਅੰਮ੍ਰਿਤਸਰ ਦੇ ਕੰਗ ਕਹਿੰਦੇ ਹਨ ਕਿ ਉਹ ਦਿੱਲੀ ਦੇ ਪਾਸ ਖੀਰਪੁਰ ਤੋਂ ਇਲਾਕੇ ਵਿੱਚ ਪੰਜਾਬ ਆਏ। ਪੰਜਾਬ ਤੋਂ ਕੰਗ ਅੱਗੇ ਪੱਛਮੀ ਪੰਜਾਬ ਦੇ ਮੁਲਤਾਨ, ਮੁਜ਼ੱਫਰਗੜ੍ਹ, ਡੇਰਾ ਗਾਜ਼ੀ ਖਾਨ ਤੇ ਹਜ਼ਾਰਾਂ ਤੱਕ ਦੇ ਇਲਾਕੇ ਚਲੇ ਗਏ। ਕੁਝ ਕੰਗ ਜੱਟ ਮੁਸਲਮਾਨ ਬਣ ਗਏ। ਸੋ ਇਹ ਇਹ ਸੀ ਜਿਹੜਾ ਕੰਗਾਂ ਦਾ ਪਿਛੋਕੜ। ਅੱਗੇ ਹੈ ਹੇਅਰ ਜੱਟ, ਜਿਹੜੀ ਗੋਤ ਹੈ ਹੇਅਰ, ਉਹਨਾਂ ਦਾ ਪਿਛੋਕੜ। ਇਹ ਅਸਲੀ ਜੱਟ ਹਨ। ਇਹ ਆਪਣੇ ਆਪ ਨੂੰ ਰਾਜਪੂਤਾਂ ਵਿੱਚੋਂ ਨਹੀਂ ਮੰਨਦੇ। ਕਿਸੇ ਸਮੇਂ ਪੰਜਾਬ ਦੀ ਧਰਤੀ ਦੇ ਮਾਲਕ ਸਨ ਮਾਨ, ਭੁੱਲਰ ਤੇ ਹੇਅਰ ਹੀ ਸਨ। ਸੰਤ ਵਿਸਾਖਾ ਸਿੰਘ ਆਪਣੀ ਕਿਤਾਬ ਮਾਲਵਾ ਇਤਿਹਾਸ ਵਿੱਚ ਹੇਅਰਾਂ ਨੂੰ ਸ਼ਕ ਬੰਸ ਵਿੱਚੋਂ ਹੀ ਮੰਨਦਾ ਹੈ। ਉਹਨਾਂ ਨੇ ਲਿਖਿਆ ਕਿ ਡੇਢ ਸੌ ਵਰਸ ਈਸਵੀ ਪੂਰਬ ਬਾਖਤਰ ਵਾਲਿਆਂ ਵਿੱਚੋਂ ਵੀ ਮਾਨਿੰਦਰ ਨੇ ਮਾਲਵੇ ਨੂੰ ਆਪਣੇ ਅਧਿਕਾਰ ਵਿੱਚ ਕਰ ਲਿਆ ਤੇ ਮਥੁਰਾ ਨੂੰ ਜਿੱਤਦਾ ਹੋਇਆ ਕਨੌਜ ਦੇ ਰਾਜਾ ਪੁਸ਼ਯਾਮਿੱਤਰ ਨਾਲ ਜਾ ਭਿੜਿਆ, ਪਰ ਉਸ ਤੋਂ ਬੁਰੀ ਤਰ੍ਹਾਂ ਹਾਰ ਕੇ ਮੁੜ ਮਥੁਰਾ ਵਿੱਚ ਆ ਕੇ ਮਰ ਗਿਆ। ਇਸ ਦੇ ਸਮੇਂ ਥੋੜ੍ਹੇ ਜਿਹੇ ਚਿਰ ਤੱਕ ਮਾਲਵੇ ਦੇ ਗਣ ਯੂਨਾਨੀ ਰਾਜ ਹੇਠ ਸਾਂਝੀਵਾਲਤਾ ਦੇ ਰੂਪ ਵਿੱਚ ਰਹੇ। ਇਸ ਰਾਜੇ ਦੇ ਨਾਲ ਆਏ ਮਾਨ, ਭੁੱਲਰ, ਹੇਅਰ, ਥਿੰਦ, ਖਰਲ, ਸਿਆਲ, ਅਥਲੇ ਤਤਲੇ ਆ ਜੱਟ ਬਹੁਤ ਜ਼ਿਆਦਾ ਸਾਰੀ ਗਿਣਤੀ ਵਿੱਚ ਇੱਥੇ ਵਸ ਗਏ। ਜੱਟਾਂ ਦੀਆਂ ਬਹੁਤ ਸਾਰੀਆਂ ਉਪਜਾਤੀਆਂ ਜਿਹੜੀਆਂ ਸਨ ਮੱਧ ਏਸ਼ੀਆ ਤੋਂ ਸ਼ਕਸਤਾਨ ਖੇਤਰ ਤੋਂ ਆਈਆਂ ਸਨ। ਬੀ ਐਸ ਦਾਹੀਆ ਦੀ ਆਪਣੀ ਪੁਸਤਕ ਜਿਹੜੀ ਆ ਜਾਟਸ ਜਾਂ ਵਿੱਚ ਹੇਰਾਂ ਨੂੰ ਕੁਸ਼ਨ ਜਾਤੀ ਵਿੱਚ ਹੇਰੋਸ ਸ਼ਾਖਾ ਲਿਖਦਾ ਹੈ। ਕੁਸ਼ਨ ਵੀ ਜੱਟ ਸਨ। ਹੇਰ ਜਾਤੀ ਦੇ ਲੋਕ ਸਤਲੁਜ ਦੇ ਉੱਪਰਲੇ ਖੇਤਰਾਂ ਵਿੱਚ ਪਹਾੜਾਂ ਦੇ ਹੇਠਾਂ ਪੂਰਬ ਵਿੱਚ ਅੰਬਾਲਾ ਤੋਂ ਲੈ ਕੇ ਪੱਛਮ ਵਿੱਚ ਗੁਜਰਾਤ ਤੱਕ ਆਬਾਦ ਸਨ। ਇਹ ਪਸ਼ੂ ਪਾਲਕ ਸਨ, ਪਸ਼ੂ ਰੱਖਦੇ ਸਨ, ਖੇਤੀਬਾੜੀ ਕਰਦੇ ਸਨ। ਪਸ਼ੂਆਂ ਦੀਆਂ ਹੇੜਾਂ ਰੱਖਣ ਕਾਰਨ ਇਹਨਾਂ ਦਾ ਨਾਮ ਹੇਰ ਪ੍ਰਚਲਿਤ ਹੋਇਆ, ਯਾਨੀ ਕਿ ਬਹੁਤ ਜ਼ਿਆਦਾ ਪਸ਼ੂ ਰੱਖਦੇ ਸਨ। ਇਹਨਾਂ ਦਾ ਇੱਕ ਮੋਢੀ ਪੂਰਾਵਾਲ ਸੀ, ਇਸ ਕਾਰਨ ਹੇਰਾਂ ਨੂੰ ਪੂਰਾਵਾਲ ਵੀ ਕਿਹਾ ਜਾਂਦਾ ਹੈ। ਮਾਨ, ਭੁੱਲਰ ਤੇ ਹੇਰ ਮਾਲਵੇ ਦੀ ਧਰਤੀ ਦੇ ਮਾਲਕ ਸਨ। ਤਿੰਨ ਭਾਈਚਾਰੇ ਰਲ ਕੇ ਰਹਿੰਦੇ ਸਨ। ਇਹਨਾਂ ਦੀਆਂ ਰਾਜ ਰਾਜਸਥਾਨ ਤੋਂ ਆਉਣ ਵਾਲੀਆਂ ਸਿੱਧੂ ਬਰਾੜ ਤੇ ਭੱਟੀਆਂ ਆਦਿ ਜਾਤੀਆਂ ਨਾਲ ਭਾਰੀ ਲੜਾਈਆਂ ਵੀ ਹੋਈਆਂ। ਸਿੱਧੂ ਬਰਾੜ ਜੱਟ ਬਹੁਤ ਗਿਣਤੀ ਵੀ ਹੋਣ ਕਾਰਨ ਇਹਨਾਂ ਤਿੰਨ ਜਾਤੀਆਂ ਨੂੰ ਹਰਾ ਕੇ ਮਾਲਵੇ ਵਿੱਚ ਬਹੁਤ ਵੱਡੀ ਵੀ ਗਿਣਤੀ ਵਿੱਚ ਆਬਾਦ ਹੋ ਗਏ। ਹੁਣ ਵੀ ਮਾਨ, ਭੁੱਲਰ ਤੇ ਹੇਅਰ ਆਪਣੇ ਆਪ ਨੂੰ ਅਸਲੀ ਜੱਟ ਸਮਝਦੇ ਹਨ। ਇਹਨਾਂ ਤਿੰਨਾਂ ਦਾ ਗੋਤ ਢਾਈ ਗੋਤ ਹੀ ਸਮਝਿਆ ਜਾਂਦਾ ਹੈ। ਹੇਅਰ ਜਿਹੜੇ ਉਹ ਜਲੰਧਰ ਤੋਂ ਉੱਠ ਕੇ ਮਾਲਵੇ ਤੇ ਮਾਝੇ ਵਿੱਚ ਕਾਫੀ ਗਿਣਤੀ ਵਿੱਚ ਗਏ। ਪਹਿਲਾਂ ਸਭ ਤੋਂ ਵੱਧ ਹੇਅਰ ਦੁਆਬੇ ਵਿੱਚ ਆਬਾਦ ਸਨ। ਜਲੰਧਰ ਤੇ ਹੁਸ਼ਿਆਰਪੁਰ ਵਿੱਚ ਦੂਰ ਦੂਰ ਤੱਕ ਉਹ ਜਿਹੜੇ ਲੋਕ ਫੈਲੇ ਹੋਏ ਸਨ। ਅੰਮ੍ਰਿਤਸਰ ਵਿੱਚ ਵੀ ਇੱਕ ਹੇਅਰਾਂ ਦਾ ਜਿਹੜਾ ਪਿੰਡ ਹੈ, ਹੇਅਰ ਇਸ ਨਾਮ ਦਾ ਪਿੰਡ ਹੈ। ਗੁਰਦਾਸ ਵਿੱਚ ਵੀ ਹੇਅਰ ਕਾਫੀ ਹਨ। ਪੱਛਮੀ ਪੰਜਾਬ ਦੇ ਲਾਹੌਰ, ਸਿਆਲਕੋਟ ਤੇ ਗੁਜਰਾਂਵਾਲਾ ਖੇਤਰ ਵਿੱਚ ਵੀ ਕੁਝ ਹੇਅਰ ਆਬਾਦ ਸਨ। ਹੁਣ ਹੇਅਰਾਂ ਦੀ ਮਾਲਵੇ ਵਿੱਚ ਗਿਣਤੀ ਕਾਫੀ ਹੈ। ਲੁਧਿਆਣਾ ਵਿੱਚ ਵੀ ਇਹ ਹੇਅਰਾਂ ਦਾ ਪਿੰਡ ਹੈ। ਇਸ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਨੰਦਪੁਰ ਤੋਂ ਮਾਲਵੇ ਨੂੰ ਜਾਂਦੇ ਹੋਏ ਠਹਿਰੇ ਸਨ। ਇਸ ਪਿੰਡ ਵਿੱਚ ਦਸਵੇਂ ਗੁਰੂ ਜੀ ਦੇ ਨਾਲ ਸੰਬੰਧਿਤ ਗੁਰਦੁਆਰਾ ਵੀ ਹੈ। ਜਲੰਧਰ ਜ਼ਿਲ੍ਹੇ ਵਿੱਚ ਖੰਨੇ ਦੇ ਪਾਸ ਭੜੀ ਪਿੰਡ ਹੇਅਰ ਗੋਤ ਦੇ ਜੱਟ ਰਹਿੰਦੇ ਹਨ। ਗੁਰਾਇਆ ਮੰਡੀ ਪਾਸ ਪੱਟੀ ਜਗੀਰ ਪਿੰਡ ਵੀ ਹੇਅਰਾਂ ਦਾ ਹੈ। ਫਰੀਦਕੋਟ ਦੇ ਇਲਾਕੇ ਵਿੱਚ ਬੰਬੀਹਾ ਭਾਈ ਪਿੰਡ ਵਿੱਚ ਵੀ ਕੁਝ ਹੇਅਰਾਂ ਦੇ ਘਰ ਹਨ, ਜੋ ਬਠਿੰਡੇ ਤੋਂ ਉੱਥੋਂ ਦੇ ਇਲਾਕੇ ਤੋਂ ਆਏ ਹੈ। ਮੁਕਤਸਰ ਇਲਾਕੇ ਵਿੱਚ ਰਹੂੜੀਆਂ ਵਾਲੀ ਵੀ ਹੇਅਰਾਂ ਦਾ ਪ੍ਰਸਿੱਧ ਪਿੰਡ ਹੈ। ਰਹੂੜੀਆਂ ਵਾਲੀ ਪਿੰਡ ਮਹਾਰਾਜ ਆਲਾ ਸਿੰਘ ਦੇ ਕਿਸੇ ਸਰਦਾਰ ਚੜ੍ਹ ਸਿੰਘ ਹੇਅਰ ਨੇ ਵਸਾਇਆ ਸੀ। ਇਸ ਪਿੰਡ ਦੇ ਹੇਅਰਾਂ ਨੇ ਅਬੋਹਰ ਪਾਸ ਕਾਲਾ ਟਿੱਬਾ ਪਿੰਡ ਵਸਾਇਆ, ਉਦੋਂ ਵਸਾਇਆ ਸੀਗਾ। ਬਠਿੰਡਾ, ਪਟਿਆਲਾ, ਸੰਗਰੂਰ, ਮਲੇਰਕੋਟਲਾ ਦੇ ਇਲਾਕਿਆਂ ਵਿੱਚ ਵੀ ਹੇਅਰਾਂ ਦੀ ਗਿਣਤੀ ਜਿਹੜੀ ਕਾਫੀ ਹੈ। ਦੁਆਬੇ ਦੇ ਹੇਅਰ ਜਿਹੜੇ ਹਨ ਅਮਰੀਕਾ ਤੇ ਕੈਨੇਡਾ ਵਿੱਚ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਬਹੁਤ ਉੱਨਤੀ ਕੀਤੀ। ਇੰਡੋ ਕੈਨੇਡੀਅਨ ਅਖਬਾਰਾਂ ਦੇ ਸੰਪਾਦਕ ਤਾਰਾ ਸਿੰਘ ਹੇਅਰ ਕੈਨੇਡਾ ਦੇ ਬਹੁਤ ਹੀ ਪ੍ਰਸਿੱਧ ਪੱਤਰਕਾਰ ਸਨ। ਉੱਨੀ ਸੌ ਅਠਾਰਾਂ ਸੌ ਇਕਿਆਸੀ ਈਸਵੀ ਦੀ ਜਨਸੰਖਿਆ ਅਨੁਸਾਰ ਸਾਂਝੇ ਪੰਜਾਬ 'ਚ ਹੇਅਰਾਂ ਦੀ ਗਿਣਤੀ ਜਿਹੜੀ ਸੀ ਉਹ ਤੇਈ ਹਜ਼ਾਰ ਅੱਠ ਸੌ ਇਕਵੰਜਾ ਸੀ। ਮੇਜਰ ਜਨਰਲ ਜਗਜੀਤ ਸਿੰਘ ਹੇਅਰ ਪਿੰਡ ਬੰਬੀਹਾ ਭਾਈ ਦੇ ਹੇਅਰ ਜੱਟ ਸਨ। ਇਸ ਪਿੰਡ ਦੇ ਹੇਅਰਾਂ ਨੇ ਰਾਜਸਥਾਨ ਵਿੱਚ ਕਾਫੀ ਜ਼ਮੀਨ ਖਰੀਦੀ। ਅਸਲ ਵਿੱਚ ਹੇਅਰ ਸ਼ਿਵ ਜਟੇਸ਼ਵਰੀ ਹਨ। ਕੁਝ ਲੋਕ ਹੇਅਰਾਂ ਨੂੰ ਹੂਣਾਂ ਵਿੱਚੋਂ ਹੀ ਮੰਨਦੇ ਹਨ, ਪਰ ਇਹ ਸਹੀ ਨਹੀਂ ਹੈ। ਹੂਣਾਂ ਵਿੱਚੋਂ ਕੇਵਲ ਹੈਂਗ ਜੱਟ ਹੀ ਹਨ, ਜਿਨ੍ਹਾਂ ਦੇ ਉੱਤਰ ਪ੍ਰਦੇਸ਼ ਵਿੱਚ ਮਥੁਰਾ ਖੇਤਰ ਵਿੱਚ ਤਿੰਨ ਸੌ ਸੱਠ ਪਿੰਡ ਹਨ। ਹੇਅਰ ਸਾਰੇ ਪੰਜਾਬ ਵਿੱਚ ਦੂਰ ਤੱਕ ਫੈਲੇ ਹੋਏ ਹਨ। ਇਹ ਜਗਤ ਪ੍ਰਸਿੱਧ ਗੋਤ ਹੈ, ਬਹੁਤ ਹੀ ਮਸ਼ਹੂਰ ਗੋਤ ਹੈ ਹੇਅਰ ਜਿਹੜੀ। ਸ਼ਿਵ ਜੀ ਜੱਟਾਂ ਦਾ ਮਹਾਨ ਦੇਵਤਾ ਸੀ। ਪ੍ਰਾਚੀਨ ਸਮੇਂ ਵਿੱਚ ਈਰਾਨ ਦੇ ਜਾਟਾਲੀ ਪ੍ਰਾਂਤ ਵਿੱਚ ਸੀ ਈਸਾ ਤੋਂ ਕਈ ਸੌ ਸਾਲ ਪਹਿਲਾਂ ਦਹੀਆ, ਹੇਅਰ ਤੇ ਭੁੱਲਰ ਭਾਈਚਾਰੇ ਦੇ ਲੋਕ ਉੱਥੇ ਵਸਦੇ ਸਨ। ਅਸਲ ਵਿੱਚ ਹੇਅਰ ਵੀ ਭੁੱਲਰਾਂ ਤੇ ਸੁਹਾਗਾਂ ਦੇ ਨਾਲ ਹੀ ਮੱਧ ਏਸ਼ੀਆ ਦੇ ਸਿਰ ਦਰਿਆ ਦੇ ਨੇੜੇ ਖੇਤਰਾਂ ਵਿੱਚ ਉੱਥੋਂ ਉੱਠ ਕੇ ਈਰਾਨ ਦੇ ਜਟਾਲ ਜਾਟਾਲੀ ਪ੍ਰਾਂਤ ਵਿੱਚ ਆਬਾਦ ਹੋਏ। ਫਿਰ ਕਾਫੀ ਸਮੇਂ ਮਗਰੋਂ ਭੁੱਲਰਾਂ ਦੇ ਨਾਲ ਹੀ ਪੰਜਾਬ ਵਿੱਚ ਆ ਕੇ ਉਹ ਵਸ ਗਏ।
ਪੰਜਾਬ ਵਿੱਚ ਮਾਨ, ਭੁੱਲਰ ਤੇ ਹੇਅਰ ਹੀ ਰਲ ਕੇ ਰਹਿੰਦੇ ਹਨ। ਤਿੰਨੇ ਗੋਤ ਸ਼ਿਵ ਜੀ ਦੇ ਭਗਤ ਹਨ। ਇਸ ਕਾਰਨ ਇਹਨਾਂ ਨੂੰ ਅਸਲੀ ਜੱਟ ਕਿਹਾ ਜਾਂਦਾ ਹੈ। ਇਹ ਸ਼ਿਵ ਦੀਆਂ ਜਟਾਂ ਵਿੱਚੋਂ ਹੀ ਉਤਪੰਨ ਨਹੀਂ ਹੋਏ, ਇਹ ਸਗੋਂ ਇਹ ਬਹੁਤ ਹੀ ਪੁਰਾਣੇ ਕਬੀਲੇ ਸਨ ਜਿਹੜੇ ਹੇਅਰ। ਸੋ ਇਹ ਸੀ ਹੇਅਰ। ਅੱਗੇ ਹੈ ਜੀ ਹਿਜਰਾਂ, ਹਿਜਰਾਂ ਰਾਰੇ ਨਾਲ। ਇਹ ਆਪਣਾ ਆਰੰਭ ਸਰੂਆ ਰਾਜਪੂਤਾਂ ਨਾਲ ਜੋੜਦੇ ਹਨ। ਰਾਜਸਥਾਨ ਵਿੱਚ ਸਰੋਈ ਨਗਰ ਵਿੱਚ ਸਾਰੂਆ ਰਾਜਪੂਤਾਂ ਨੇ ਵਸਾਇਆ। ਇਸ ਖੇਤਰ ਵਿੱਚ ਇਹਨਾਂ ਦਾ ਹੀ ਕਬਜ਼ਾ ਸੀ। ਇਹਨਾਂ ਦਾ ਵਡੇਰਾ ਜਿਹੜਾ ਹਜੜਾਊ ਹਜੜਾਊ ਸੀ, ਇਹਨਾਂ ਨੂੰ ਹਿਜਰਾਨੇ ਵੀ ਕਿਹਾ ਜਾਂਦਾ ਹੈ। ਹਿਜੜਾ, ਹਿਜਰਾਂ ਤੇ ਹੰਜੜਾ ਵਿੱਚੋਂ ਇੱਕ ਹੀ ਗੋਤ ਹੈ, ਯਾਨੀ ਹਿਜੜਾ, ਹਿਜਰਾਂ ਤੇ ਹੰਜੜਾ। ਹੰਜੜਾਊ ਆਪਣੇ ਕਬੀਲੇ ਸਮੇਤ ਹਿਜਾ ਹਿਸਾਰ ਦਾ ਜਿਹੜਾ ਇਲਾਕਾ ਛੱਡ ਕੇ ਗੁਜਰਾਂਵਾਲਾ ਜ਼ਿਲ੍ਹਾ ਦੇ ਹਫਜ਼ਾਬਾਦ ਪਰਗਣੇ ਵਿੱਚ ਆ ਕੇ ਟਿਕਿਆ ਸੀ। ਉਸਨੇ ਉਸ ਖਾਬ ਨਾਂ ਦਾ ਪਿੰਡ ਵਸਾਇਆ, ਜਿਸ ਦੇ ਖੰਡਰ ਅੱਜ ਵੀ ਮਿਲਦੇ ਹਨ। ਜ਼ਿਲ੍ਹਾ ਗੁਜਰਾਂਵਾਲਾ ਵਿੱਚ ਇਹਨਾਂ ਦੇ ਸੈਂਤੀ ਪਿੰਡ ਸਨ। ਇਸ ਕਬੀਲੇ ਦੇ ਦੋ ਵਡੇਰੇ ਢੋਲ ਤੇ ਮੱਲ ਬਹੁਤ ਪ੍ਰਸਿੱਧ ਵਿਅਕਤੀ ਸਨ। ਹਿਜਰਾਵਾਂ ਕਬੀਲੇ ਦੇ ਲੋਕ ਹਿਸਾਰ ਤੇ ਸਿਰਸੇ ਵਿੱਚ ਹਿਜਰਾਂ ਪਚਾਦੇ ਦੇ ਨਾਮ ਨਾਲ ਉਸ ਇਲਾਕੇ ਵਿੱਚ ਮਸ਼ਹੂਰ ਸਨ। ਇਹ ਬਹੁਤ ਗਿਣਤੀ ਵਿੱਚ ਮੁਸਲਮਾਨ ਬਣ ਗਏ। ਸਿਰਸੇ ਤੋਂ ਅੱਗੇ ਇਹ ਪੰਜਾਬ ਦੇ ਮਾਲਵਾ ਖੇਤਰ ਵਿੱਚ ਆ ਕੇ ਵਸ ਗਏ। ਮੁਕਤਸਰ ਵਿੱਚ ਵੀ ਕਿਸੇ ਸਮੇਂ ਹਿਜਰਾਂ ਜੱਟਾਂ ਦੀ ਇੱਕ ਸਾਲਮ ਪੱਤੀ ਹੁੰਦੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਸ ਤੋਂ ਇਹਨਾਂ ਤੋਂ ਅੱਧੀ ਜ਼ਮੀਨ ਖੋਹ ਕੇ ਮੁਕਤਸਰ ਦੇ ਬੈਂਸਾਂ ਤੇ ਭੰਡਾਰਿਆਂ ਨੂੰ ਦਿੱਤੀ ਸੀ। ਹਿਸਾਰ ਸੈਟਲਮੈਂਟ ਰਿਪੋਰਟ ਦੇ ਲਿਖਿਆ ਹੈ ਕਿ ਹਿਜਰਾਂ ਪਚਾਦੇ ਆਪਣੇ ਮੁੱਢ ਸਰੂਆ ਰਾਜਪੂਤਾਂ ਵਿੱਚ ਮੰਨਦੇ ਹਨ ਤੇ ਹਿਜਰਾਓਂ ਨੂੰ ਆਪਣਾ ਵਡੇਰਾ ਮੰਨਦੇ ਹਨ। ਹਿਜਰਾਂ ਗੋਤ ਦਾ ਜਿਹੜੀ ਜੱਟ ਸਿਰਸਾ, ਫਿਰੋਜ਼ਪੁਰ, ਜਲੰਧਰ, ਮਲੇਰਕੋਟਲਾ, ਅੰਮ੍ਰਿਤਸਰ, ਗੁਰਦਾਸਪੁਰ ਦੇ ਇਲਾਕਿਆਂ ਵਿੱਚ ਕਾਫੀ ਘੱਟ ਗਿਣਤੀ ਵਿੱਚ ਆਬਾਦ ਹਨ, ਪਰ ਬਹੁਤੇ ਪੱਛਮੀ ਪੰਜਾਬ ਦੇ ਸਿਆਲਕੋਟ, ਲਾਹੌਰ, ਗੁਜਰਾਂਵਾਲਾ, ਗੁਜਰਾਤ ਤੇ ਮੁਜ਼ੱਫਰਗੜ੍ਹ ਵਿੱਚ ਤੱਕ ਆਬਾਦ ਹਨ। ਸ਼ਾਹਪੁਰ ਤੇ ਮਿੰਟਗੁਮਰੀ ਜ਼ਿਲ੍ਹਿਆਂ ਵਿੱਚ ਵੀ ਹੰਜੜ ਜੱਟ ਕਾਫੀ ਮੁਸਲਮਾਨ ਬਣ ਗਏ। ਅਠਾਰਾਂ ਸੌ ਇਕਿਆਸੀ ਈਸਵੀ ਦੀ ਜਨਸੰਖਿਆ ਦੇ ਅਨੁਸਾਰ ਪੰਜਾਬ ਵਿੱਚ ਹਿਜਰਾਵਾਂ ਦੀ ਜਿਹੜੀ ਗਿਣਤੀ ਸੀ ਪੱਚੀ ਹਜ਼ਾਰ ਦੋ ਸੌ ਪੈਂਹਠ ਸੀ। ਹਿਜਰਾਵਾਂ ਨੂੰ ਪੱਛਮੀ ਪੰਜਾਬ ਵਿੱਚ ਹਿਜਰਾ ਹਜਵਾਂ ਵੀ ਕਿਹਾ ਜਾਂਦਾ ਹੈ। ਮਾਨਸਾ ਦੇ ਸਰਦੂਲਗੜ੍ਹ ਖੇਤਰ ਵਿੱਚ ਵੀ ਕੁਝ ਹਜਰਾਂ ਦੇ ਪਿੰਡ ਵਸਦੇ ਹਨ, ਉੱਥੇ ਵੀ ਜਿਹੜੇ ਹਿਜਰ ਵਸਦੇ ਹਨ। ਹੁਣ ਪੰਜਾਬ ਵਿੱਚ ਹਜਰਾਵਾਂ ਦੀ ਗਿਣਤੀ ਬਹੁਤ ਘੱਟ ਹੈ। ਹਜਰਾਂ ਬਹੁਤ ਹੀ ਸੂਰਬੀਰ ਤੇ ਲੜਾਕੇ ਖਾੜਕੂ ਸਨ। ਇਹ ਹਿਜਰਾਂ।
ਇਹ ਸੀ ਹਿਜਰਾਂ ਗੋਤ ਜੱਟਾਂ ਦਾ ਪਿਛੋਕੜ। ਅਗਰ ਤੁਹਾਨੂੰ ਇਸ ਤਰ੍ਹਾਂ ਦਾ ਇਤਿਹਾਸ ਵਧੀਆ ਲੱਗਦਾ ਹੋਵੇ ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਜੀ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਬਟਨ ਤੇ ਕਲਿੱਕ ਕਰੋ ਤੇ ਬੈਲ ਆਈਕਨ ਤੇ ਵੀ ਕਲਿੱਕ ਕਰ ਦੇਣਾ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦੀ ਜਿਹੜੀ ਉਹ ਨੋਟੀਫਿਕੇਸ਼ਨ ਮਿਲ ਸਕੇ।